ਹਾਂਜੀ, ਨਮਸਕਾਰ ਜੀ। ਕੋਈ ਨਹੀਂ, ਮੈਂ ਮਾਰਦਾ ਇੱਧਰ ਵੀ ਚੱਕਰ ਭਾਜੀ, ਮੈਂ ਹਲੇ ਭੰਗੀ ਚੋਂ ਬਹੁਤ ਆਏ ਆ। ਮਾਰਦਾ ਇੱਧਰ ਵੀ, ਮਾਰਦਾ ਚੱਕਰ। ਮੈਂ ਭੇਜਦਾ ਇੱਧਰ ਵੀ, ਆਨਾ, ਆਨਾ ਭਾਜੀ। ਬਾਹਰ ਉੱਡ ਜਾਣੇ ਆ। ਨਹੀਂ, ਨਹੀਂ, ਮੈਂ ਆ ਜਾਣਾ।
ਸਰ, ਅੱਜ ਚੋਅ ਆਇਆ ਹੋਇਆ ਸਰ, ਤੇ ਲੋਕ ਅੱਜ ਜਾ ਰਹੇ ਸਰ, ਇਸ ਦਾ ਕੀ ਕਹਿਣਾ ਹੈ ਜੀ, ਅੱਜ ਜਿਹੜਾ ਚੋਅ ਇੱਧਰੋਂ ਆਇਆ ਹੋਇਆ?
ਜੀ, ਅੱਜ ਅਰਲੀ ਮਾਰਨਿੰਗ ਦੀ ਕਾਫੀ ਭਾਰੀ ਬਰਸਾਤ ਹੋ ਰਹੀ ਹੈ ਹੁਸ਼ਿਆਰਪੁਰ ਦੇ ਵਿੱਚ, ਤੇ ਉਹਦੇ ਕਰਕੇ ਭੰਗੀ ਚੋਅ 'ਚ ਦੇਖੋ ਕਾਫੀ ਫਲੱਡ ਦੀ ਵਾਲੀ ਸਥਿਤੀ ਬਣੀ ਹੋਈ ਹੈ। ਤੇ ਸਾਡੀ ਤੁਹਾਡੇ ਚੈਨਲ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਇਹੀ ਅਪੀਲ ਹੈ ਲੋਕਾਂ ਨੂੰ ਵੀ ਪਲੀਜ਼ ਇਦਾਂ ਦੇ ਪਾਣੀ ਦੇ ਵਿੱਚ ਕ੍ਰਾਸ ਨਾ ਕਰੋ। ਜਿਹੜੇ ਆਪਣੇ ਮੇਨ ਦੋ ਪੁਲ ਚੱਲਦੇ ਹੈ ਹੁਸ਼ਿਆਰਪੁਰ ਦੇ, ਉਹਨਾਂ ਦੀ ਵਰਤੋਂ ਕੀਤੀ ਜਾਵੇ ਤੇ ਇਹ 'ਚ ਰਿਸਕ ਨਾ ਲਿਆ ਜਾਵੇ, ਆਪਣੀ ਜਾਨ ਨੂੰ, ਆਪਣੇ ਪਰਿਵਾਰ ਦੀ ਜਾਨ ਨੂੰ ਜੋਖਮ 'ਚ ਨਾ ਪਾਇਆ ਜਾਵੇ। ਮੇਰੀ ਇਹੀ ਇੱਕ ਅਪੀਲ ਹੈ ਸਾਰੇ ਦੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਪਲੀਜ਼ ਵੀ ਇਸ ਪਾਣੀ ਦੇ ਵਿੱਚ ਮਤਲਬ ਨਾ ਉਤਰਿਆ ਜਾਵੇ ਆਪਣੇ ਵਹੀਕਲ ਨੂੰ ਲੈ ਕੇ। Thank you.